ਆਏ ਨਹੀਂ ਤੈਨੂੰ ਪਤਾ ਲੱਗਦਾ, ਜੇ ਤੇਰੇ ਫੇਰ ਪਤਾ ਲੱਗੂ ਤੈਨੂੰ। ਆਈ ਐ।
ਹਾਏ ਕਾਸ਼ ਰੱਬਾ, ਅੱਜ ਮੇਰੀ ਮਾਂ ਹੁੰਦੀ ਤਾਂ ਮੈਨੂੰ ਮਤਰੇਈ ਮਾਂ ਦੀਆਂ ਝਿੜਕਾਂ ਨਾ ਸੁਣਨੀਆਂ ਪੈਂਦੀਆਂ।
ਬਥੇਰਾ ਪੜ੍ਹ ਲਈ ਤੂੰ, ਦਸਵੀਂ ਕਰਾਤੀ ਤੈਨੂੰ, ਹੁਣ ਤੈਨੂੰ ਅੱਗੇ ਨਹੀਂ ਪੜਨ ਲਾਉਣਾ, ਘਰ ਦੇ ਕੰਮ ਬਥੇਰੇ ਨੇ।
ਮੰਮੀ ਦੁਪੱਟਾ ਭਰਜਾਈ ਦਾ।
ਨਾ ਨਿਆਣੀ ਐ ਤੂੰ ਖੇਡਣ ਨੂੰ, ਐਡੀ ਵੱਡੀ ਹੋ ਰਹੀ ਐ। ਲੈ ਗੋਡੇ ਗੋਡੇ ਦਿਨ ਚੜ ਗਿਆ, ਮੈਨੂੰ ਲੱਗਦਾ ਉੱਠੀ ਨਹੀਂ ਹੈਗੀ, ਦੇਖਦੀ ਆਂ ਇਹਨੂੰ ਜਾ ਕੇ। ਆ ਪਈ ਐ, ਦੇਖ ਲੈ। ਖੜੀ ਹੋ ਨੀ,
ਹਾਂ ਮੰਮੀ।
ਦਿਖਦਾ ਨੀ ਤੈਨੂੰ ਕਿੱਡਾ ਗੋਡੇ ਗੋਡੇ ਦਿਨ ਚੜਿਆ ਪਿਆ, ਮੌਜਾਂ ਨਾਲ ਸੁੱਤੀ ਪਈ ਐ ਇੱਥੇ। ਕੰਮ ਤੇਰੀ ਮਾਂ ਕਰੂਗੀ ਆ ਕੇ।
ਹੂੰ ਉੱਠ ਮੰਮੀ।
ਉੱਠ ਜਾਣੀ ਆਪਦੇ ਆਪ ਦਾ ਕੀ ਉੱਠਣਾ ਹੈਗਾ। ਫਟਾਫਟ ਝਾੜੂ ਪੋਚਾ ਕੱਢ ਦੇ ਧੁੱਪ ਤੋਂ ਪਹਿਲਾਂ ਪਹਿਲਾਂ, ਫਿਰ ਉਹਦੇ ਬਾਅਦ ਕੱਪੜੇ ਧੋ ਦੀ। ਆ ਕੰਬਲ ਦੀ ਤਾਂ ਤੈਂ ਮਾਰ ਜਾਂਦੀ, ਮਾਰ ਇਹਦੀ ਤੈਂ ਕੰਬਲ ਦੀ। ਤੈਨੂੰ ਅਕਲ ਨਹੀਂ ਹੈਗੀ ਵੀ ਉੱਠ ਕੇ ਮੰਜੇ 'ਚ ਬਿਸਤਰੇ 'ਚ ਕੱਪੜੇ ਇਕੱਠੇ ਕਰਦੇ ਹੁੰਦੇ ਨੇ? ਜੇ ਤਾਂ ਮਾਂ ਨੇ ਕੁਛ ਸਿਖਾਈ ਹੋਵੇ ਫਿਰ ਤਾਂ ਕਰੇ, ਸਿਖਾਈਏ ਨਹੀਂ ਕੁਛ ਵੀ। ਸਾਰਾ ਝਾੜੂ ਕੱਢਦੀ, ਇਦੋਂ ਬਾਅਦ ਮਾਰੀ ਉਧਰ ਅੰਦਰ ਪੋਚੇ, ਫਿਰ ਮਸ਼ੀਨ ਤੇ ਪਏ ਨੇ ਕੱਪੜੇ ਤੇਰੇ, ਉਹ ਧੋ ਦੀ। ਜੇ ਕੰਮ ਕਰੇਗੀ ਤਾਂ ਘੁੱਟ ਚਾਹ ਦੇ ਦੂੰ, ਨਹੀਂ ਦਿੰਦੀ ਨਹੀਂ ਹੈਗੀ।
ਠੀਕ ਹੈ ਮੰਮੀ। ਜੇ ਮੇਰੀ ਮਾਂ ਹੁੰਦੀ ਤਾਂ ਮੈਨੂੰ ਕੋਈ ਕੰਮ ਨਹੀਂ ਸੀ ਨਹੀਂ ਸੀ ਕਹਿਣਾ। ਸਵੇਰੇ ਉਠਾ ਕੇ ਮੈਨੂੰ ਚਾਹ ਦਿੰਦੀ, ਜੇ ਮੈਂ ਕੋਈ ਕੰਮ ਕਰਦੀ ਤਾਂ ਮੈਨੂੰ ਕੰਮ ਦੇ ਹੱਥ ਨਹੀਂ ਸੀ ਲਾਉਣ ਦਿੰਦੀ। ਹਾਏ ਰੱਬਾ, ਮਾਵਾਂ ਨਾ ਖੋਇਆ ਕਰ, ਮਾਵਾਂ ਬਿਨਾਂ ਤਾਂ ਬੱਚਿਆਂ ਦੀ ਕੋਈ ਜ਼ਿੰਦਗਾਨੀ ਨਹੀਂ ਹੈਗੀ। ਕੋਈ ਨਹੀਂ ਪੁੱਛਦਾ ਮਾਵਾਂ ਬਿਨਾਂ। ਮਾਵਾਂ ਬਿਨਾਂ ਨਾ ਕੋਈ ਟਾਈਮ ਤੇ ਚਾਹ ਦੇਵੇ, ਨਾ ਰੋਟੀ ਪੁੱਛੇ, ਕੰਮ ਕਰਾਈ ਚੱਲੇ ਬਸ। ਛੋਟੀ ਮੰਮਾ ਤਾਂ ਬਾਹਲਾ ਹੀ ਜ਼ੁਲਮ ਕਰਦੀ ਆ ਮੇਰੇ ਤੇ। ਚੱਲ ਕੋਈ ਨਾ ਰੱਬਾ, ਜਾਂ ਤਾਂ ਤੂੰ ਮੇਰੀ ਮਾਂ ਮੋੜ ਦੇ ਜਾਂ ਫਿਰ ਮੈਨੂੰ ਵੀ ਉਹਦੇ ਕੋਲ ਹੀ ਬੁਲਾ ਲੈ।
ਨਿਕਲ ਮੂਹੀਏ, ਤੈਨੂੰ ਸੁਣਦਾ ਨਹੀਂ? ਕਿੱਥੇ ਰਹਿ ਗਈ ਤੂੰ? ਨੀ ਕੀ ਕਰੀ ਜਾਨੀ ਆ ਤੂੰ? ਘੰਟਾ ਹੋ ਗਿਆ ਤੈਨੂੰ।
ਮੰਮੀ ਪਾਣੀ ਪੀਂਦੀ ਆ।
ਪਾਣੀ ਨੂੰ ਕੀ ਤੇਰੇ ਬੱਕਰੇ ਖਾਦੇ ਨੇ? ਤੈਨੂੰ ਜਿਹੜਾ ਕੰਮ ਕਿਹਾ ਨਾ, ਜਾ ਕੇ ਪਹਿਲਾਂ ਵਿਹੜੇ 'ਚ ਮਾਂਜਾ ਮਾਰ ਸਾਰੇ, ਫੇਰ ਕੱਢੀ ਇੱਥੇ ਝਾੜੂ, ਨਾਲੇ ਲਾਈ ਪੋਚੇ, ਮੂੰਹ ਕੁੱਟ ਦੂੰ ਮੈਂ। ਚਲੋ ਖੜੀ ਹੋ। ਹੁੰਦੀ ਹੀ ਨਹੀਂ ਹੈਗੀ, ਢੀਠ ਬਣ ਰਹੀ ਐ ਇੰਨੀ। ਜੇ ਤਾਂ ਲੱਗਣ ਚਾਰ ਪੰਜ ਗਿੱਚੀ 'ਚ ਫਿਰ ਤਾਂ ਇਹ ਸਮਝੇ। ਮੈਂ ਸੋਚਦੀ ਆ ਵੀ ਚੱਲ ਕਾਹਨੂੰ ਹੱਥ ਚੱਕਣਾ, ਕਾਹਨੂੰ ਹੱਥ ਚੱਕਣਾ, ਇਹ ਤੇ ਚਾਂਬਲੀ ਹੀ ਜਾਂਦੀ ਹੈ ਦਿਨੋਂ ਦਿਨ, ਸਿਰ ਚੜਾ ਲਈ ਇਹਨੇ। ਕੰਮ ਦੇ ਹੱਥ ਨਹੀਂ ਲਾਉਂਦੀ ਹੈਗੀ, ਚੰਗਾ ਖਾਣ ਨੂੰ ਚੰਗਾ ਇਹਨੂੰ ਪਹਿਨਣ ਨੂੰ ਚਾਹੀਦਾ। ਤੜਕੀ ਉੱਠਣ ਸਾਰ ਮੂਡ ਖਰਾਬ ਕਰ ਦਿੰਦੀ ਹੈ।
ਇਹਨੇ ਤਾਂ ਮੇਰਾ ਨਾ ਲਹੂ ਪੀ ਲਿਆ ਇਹਨੇ। ਨਾ ਤੈਨੂੰ ਕਦੋਂ ਅਕਲ ਆਊਗੀ ਨੀ? ਆ ਸੌ ਰੁਪਏ ਦਾ ਹੁੰਦਾ ਝਾੜੂ, ਤੈਨੂੰ ਮੈਂ ਦਸ ਵਾਰੀ ਕਹਤਾ ਵੀ ਇੱਥੇ ਨਾ ਮਾਰਿਆ ਕਰ, ਮਾਂਜਾ ਮਾਰ ਦਿਆ ਕਰ ਇੱਥੋਂ। ਆ ਇੱਧਰ ਕਿੱਧਰ ਤੁਰੀ ਜਾਂਦੀ ਆ ਹੁਣ? ਮਾਂਜਾ ਲਿਆ ਚੱਕ ਕੇ ਉੱਥੋਂ। ਇਹਨੂੰ ਅੰਦਰ ਧਰ ਕੇ ਆਏ, ਅੰਦਰੋਂ ਸੰਭਰਨਾ ਇਹਦੇ ਨਾਲ, ਮਾਰੋ ਮਾਂਜੇ ਨਾਲ ਸੰਭਰਿਆ ਕਰ। ਮੂੰਹ ਕੁੱਟ ਦੂੰ ਫੜ ਕੇ ਮੈਂ, ਬਾਲੂਗੀ ਤੜਕੀ ਪੱਟੀਆਂ। ਪੰਜ ਮਿੰਟ ਦਿੱਤੇ ਨੇ ਤੈਨੂੰ, ਜੇ ਪੰਜ ਮਿੰਟਾਂ 'ਚ ਨਾ ਕੰਮ ਕੀਤਾ ਨਾ ਤੇਰੀ ਮੈਂ ਰੇਲ ਬਣਾਉ ਫਿਰ, ਯਾਦ ਰੱਖੀ ਤੂੰ ਮੈਨੂੰ। ਰੀਤ ਪੁੱਤ, ਓਏ ਰੀਤ ਪੁੱਤ, ਖੜਾ ਹੋ ਪੁੱਤ। Good morning. Good morning.
Good morning ਮੰਮਾ।
ਲੈ ਪੁੱਤ, ਦੁੱਧੂ ਪੀ ਲੋ। ਲੈ ਮੈਂ ਦੁੱਧ 'ਚ ਪੱਤੀ ਪਾ ਕੇ ਲੈ ਕੇ ਆਈ ਹਾਂ ਮੇਰੇ ਪੁੱਤ ਵਾਸਤੇ, ਪੀ ਲੋ। ਸਾਰਾ ਪੀ ਪੁੱਤ, ਛੱਡਣਾ ਨਹੀਂ, ਫੇਰ ਹੀ ਪੜ੍ਹ ਕੇ ਤੂੰ ਵਧੀਆ ਉਹ ਹੋਵੇਂਗੀ।
ਬਸ ਮੰਮਾ, ਹੁਣ ਮੈਂ ਹੋਰ ਸੌਣਾ ਹਜੇ।
ਲੈ ਸੌਂ ਜਾ ਪੁੱਤ ਤੂੰ, ਮੈਂ ਕਿਹੜਾ ਤੈਨੂੰ ਰੋਕਿਆ ਸੌਣ ਕਣੀਓ? ਹੈਗੀ ਆਪਣੇ ਕੰਮ ਕਰਨ ਵਾਲੀ ਲੱਗੀ ਹੋਈ, ਤੈਨੂੰ ਕੀ ਲੋੜ ਹੈਗੀ ਕੰਮ ਕਰਨ ਦੀ ਮੇਰੇ ਬੁੱਗੇ ਨੂੰ? ਖਾਇਆ ਪੀਆ ਕਰ ਮੌਜਾਂ ਨਾਲ, ਚੰਗਾ ਚੰਗੇ ਕੱਪੜੇ ਮੇਰੇ ਪੁੱਤ ਨੂੰ, ਚੰਗਾ ਖਾਣ ਵਾਸਤੇ। ਤੇ ਚੂਰੀ ਕੁੱਟ ਕੇ ਦੇਵਾਂ ਤੈਨੂੰ ਗੁੜ ਵਾਲੀ ਚੂਰੀ ਕੁੱਟ ਕੇ ਦੇਵਾਂ? ਚੰਗਾ ਸੋ ਜਾ ਤੂੰ, ਮੈਂ ਆਟਾ ਗੁੰਨਦੀ ਆ। ਚੰਗਾ ਪੁੱਤ, ਪੈ ਜਾ ਮੇਰਾ ਧੀ ਬਣ ਕੇ।
ਨਹੀਂ, ਮੈਂ ਸਾਰਾ ਕੰਮ ਕਰਿਆ ਈ, ਚਾਹ ਦੇ ਦਿਓ ਮੈਨੂੰ।
ਨਾ ਸਾਰੇ ਕੰਮ ਨੂੰ ਕੀ ਤੂੰ ਪਹਾੜੋਂ ਪੱਥਰ ਲਿਆਂਦਾ ਹੈ? ਨਹੀਂ ਹੁਣ ਦੁੱਧ ਦੱਧ, ਮੈਂ ਮੇਰੀ ਧੀ ਨੂੰ ਦੁੱਧ 'ਚ ਪੱਤੀ ਪਾਤੀ, ਦੁਪਹਿਰੇ ਪੀ ਲਈ, ਕਿਧਰੇ ਨੀ ਤੂੰ ਲਿੱਸੀ ਹੁੰਦੀ। ਨਾ ਨਾਲੇ ਕੰਮ ਕਰਤਾ ਕੱਲਾ ਮਾਰ ਕੇ ਮਾਂਜਾ ਆ, ਅੰਦਰ ਕੌਣ ਮਾਰੂਗਾ ਝਾੜੂ ਪੋਚਾ? ਉਹ ਕੱਪੜਿਆਂ ਦੀ ਪੰਡ ਪਈ ਆ, ਉਹ ਕੌਣ ਧੋਊਗਾ?
ਮੰਮਾ, ਮੈਂ ਇੱਕ ਵਾਰੀ ਵੀ ਨਹੀਂ ਚਾਹ ਪੀਤੀ ਹੈਗੀ, ਮੈਨੂੰ ਵੀ ਤਾਂ ਭੁੱਖ ਲੱਗਦੀ ਹੈ, ਮੈਂ ਵੀ ਤਾਂ ਇਨਸਾਨ ਆ।
ਨਾ ਮੂਹਰੇ ਮੇਰੇ ਨਾਲ ਜ਼ਬਾਨ ਲੜਾਉਣੀ ਐ ਤੂੰ, ਗੁੱਤ ਪੱਟ ਕੇ ਹੱਥ 'ਚ ਫੜਾ ਦੂੰ, ਜਾਣਦੀ ਆ ਨਾਲੇ ਮੈਨੂੰ। ਜੇ ਕੰਮ ਕਰ ਲੇਂਗੀ ਤਾਂ ਦੋ ਰੋਟੀਆਂ ਖਾ ਲਈ, ਨਹੀਂ ਤੈਨੂੰ ਉਹ ਵੀ ਨਹੀਂ ਮਿਲਦੀਆਂ, ਠੀਕ ਆ?
ਠੀਕ।
ਬੋਲਿਆ ਨਾ ਕਰ ਮੇਰੇ ਮੂਹਰੇ। ਚੱਲ ਹੁਣ ਇੱਥੇ ਖੜੀ ਕੀ ਕਰਦੀ ਆ? ਆ ਜੂਗੀ ਜਾ, ਬਸ ਰਿੰਗਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਹੈਗਾ। ਛੱਡ ਗਈ ਇਹਨੂੰ ਮੇਰੇ, ਮਾਰ ਗਈ ਪੱਲੇ ਉਰੇ, ਪੂਜੀ ਆ ਉਹ ਇਹਨੂੰ। ਚੰਗਾ ਖਾਣ ਨੂੰ ਭਾਲਦੀ ਆ, ਚੰਗਾ ਪਹਿਨਣ ਨੂੰ ਭਾਲਦੀ ਆ। ਸਿਰ 'ਚ ਗਲੀਆਂ ਕਰ ਰੱਖੀਆਂ ਨੇ ਮੇਰੇ, ਦਿਮਾਗ ਹਿਲਾਤਾ ਇਹਨੇ, ਤੜਕੀ ਉੱਠਣ ਸਾਰ ਖਰਾਬ ਕਰ ਦੂਗੀ ਮੂੰਹ। ਮੈਨੂੰ ਲੱਗਦਾ ਰਸੋਈ 'ਚ ਵੜ ਗਈ। ਨਹੀਂ ਇੱਥੇ ਰਸੋਈ 'ਚ ਕੀ ਕਰਦੀ ਐ? ਮੈਂ ਵੀ ਕੁੜੀ ਕੋਲ ਹੀ ਬੋਲੀ ਜਾਂਦੀ ਆ, ਮੇਰੀ ਧੀ ਦੀ ਨੀਂਦ ਖਰਾਬ ਹੋ ਗਈ। ਨੂੰ ਮੈਂ ਦਿੰਨੀ ਆ ਇਹਨੂੰ ਪਤਾ ਜਾ ਕੇ, ਇਹਨੂੰ ਮੈਂ ਦਿੰਨੀ ਆ ਪਤਾ। ਨਾ ਤੂੰ ਡੁਸਕਣ ਨੂੰ ਕੀ ਤੇਰੇ ਗੋਲੀ ਮਾਰੀ ਮੈਂ?
ਕੰਮ ਕਰ ਲੈ, ਦੋ ਬੁਰਕੀਆਂ ਰੋਟੀ ਨਾ ਦੇ ਦੂੰ, ਨਹੀਂ ਮੈਂ ਉਹ ਵੀ ਨਹੀਂ ਦਿੰਦੀ। ਇੱਥੇ ਮੇਰੇ ਮੂਹਰੇ ਡਰਾਮੇ ਜਿਹੇ ਨਾ ਕਰ, ਚੱਲ ਨਿਕਲ ਬਾਹਰੇ। ਲਿਆ ਚੱਕ ਕੇ ਪੋਚਾ ਉਰੇ ਮਾਰ। ਤੜਕੀ ਸਿਰ ਦੁਖਣ ਲਾ ਦਿੰਦੀ ਆ, ਕਿੱਥੋਂ ਮੇਰੇ ਰੋਡੀ ਲਾ ਗਈ ਇਹ ਮੈਨੂੰ। ਦੇਖ ਕਿਵੇਂ ਮਾਰਦੀ ਆ ਬਾਹਰ। ਕਿਹੜਾ ਤੇਰੀ ਮਾਂ ਨੇ ਲਵਾਉਣੇ ਨੇ ਇਹ?
ਰੱਬਾ, ਮੈਂ ਕੀ ਪਾਪ ਕੀਤਾ ਸੀ ਤੇਰਾ ਜੋ ਤੂੰ ਮੈਥੋਂ ਮੇਰੀ ਮਾਂ ਖੋਹ ਲਈ? ਜੇ ਤੇਰੀ ਮਾਂ ਹੁੰਦੀ ਤਾਂ ਤੈਨੂੰ ਪਤਾ ਲੱਗਦਾ ਮਾਵਾਂ ਦੇ ਦੁੱਖ ਕਿੰਨੇ ਵੱਡੇ ਹੁੰਦੇ ਨੇ। ਮਾਵਾਂ ਨਾਲ ਹੀ ਸਰਦਾਰੀਆਂ ਹੁੰਦੀਆਂ ਨੇ, ਮਾਵਾਂ ਬਿਨਾਂ ਧੀਆਂ ਨੂੰ ਕੋਈ ਨਹੀਂ ਪੁੱਛਦਾ।
ਨੀ ਪੱਟਾਂ ਦੇ ਉੱਤੇ ਤੇਰੀ ਕਹਾਉਣੀ ਐ।
ਆਈ ਮੰਮੀ।
ਨਾ ਤੇਰੇ ਹੱਥ ਟੁੱਟੇ ਨੇ, ਪੈਰਾਂ ਨਾਲ ਲਾਈ ਜੰਨੀ ਪੋਚਾ, ਬੈਠ ਕੇ ਲਾ ਪੋਚਾ। ਬਸ ਇੱਕ ਐਂ ਕਰਦੀ ਵੀ ਮੈਂ ਕੰਮ ਕਰਤਾ, ਉਗਲੇ ਸੁਗਲੇ ਕੰਮ ਮੈਨੂੰ ਨਹੀਂ ਪਸੰਦ ਹੈਗੇ ਇਹੋ ਜਿਹੇ ਕੰਮ। ਚੱਜ ਨਾਲ ਕੰਮ ਕਰ ਲਿਆ ਕਰ ਤਾਂ ਰੋਟੀ ਦੇ ਦੂੰ, ਨਹੀਂ ਰੋਟੀ ਨਹੀਂ ਦਿੰਦੀ। ਅੱਜ ਮੈਂ ਵੀ ਤੈਨੂੰ ਸਿੱਧੀ ਕਰਕੇ ਹੀ ਹਟੂੰ, ਐ ਨਹੀਂ ਤੂੰ ਠੀਕ ਹੁੰਦੀ। ਟੰਬਲੀ ਜਾਂਦੀ ਹੈ ਦਿਨੋਂ ਦਿਨ। ਜੇ ਕੰਮ ਕਰ ਦੇਂਗੀ ਤਾਂ ਰੋਟੀ ਦੇ ਦੂੰ, ਨਹੀਂ ਤੈਨੂੰ ਇੱਕ ਬੁਰਕੀ ਰੋਟੀ ਦੀ ਨਹੀਂ ਮਿਲਦੀ ਆਥਣ ਤੱਕ। ਤੈਨੂੰ ਮੈਂ ਸਿੱਧੀ ਕਰੂੰਗੀ ਹੁਣ। ਤੇ ਨਾਲੇ ਮੇਰੀ ਕੰਨ ਖੋਲ ਕੇ ਗੱਲ ਸੁਣ ਲੈ, ਜੇ ਕੋਈ ਤੇਰੇ ਪਿਓ ਕੋਲੇ ਗੱਲ ਕਰਤੀ ਨਾ, ਉਹਦੇ ਤੇਰਾ ਲਾਸਟ ਦਿਨ ਹੀ ਹੋਊਗਾ। ਮੈਂ ਮੇਰੀ ਧੀ ਨੂੰ ਰਾਣੀਆਂ ਵਾਂਗੂ ਰੱਖੂੰ ਤੇ ਇੱਥੋਂ ਹੀ ਕਰਾਉਂਗੀ ਸਾਰਾ ਕੰਮ, ਤੈਨੂੰ ਫੇਰ ਹੀ ਪਤਾ ਲੱਗੂ।
ਮੰਮੀ, ਮੈਂ ਸਾਰੇ ਕੰਮ ਕਰਤੇ, ਹੁਣ ਤਾਂ ਮੈਨੂੰ ਚਾਹ ਦੀ ਘੁੱਟ ਦੇ ਦਿਓ।
ਹਾਏ ਹਾਏ ਨੀ ਧੋਤੇ ਹੱਥਾਂ ਵਾਲੀਏ, ਤੂੰ ਪਛਾੜੀ ਲਿਆਦੀ ਸਾਡੇ ਘਰ 'ਚ। ਕਦੇ ਪੈਰ ਧੋ ਲੈਣੀ ਕੰਮ ਕਰਕੇ, ਉਹਦੀ ਤੂੰ ਹੱਥ ਧੋ ਲੈਣੀ ਐ। ਗਲ ਚੜਾਤੀ ਮੇਰੇ ਚਾਹ। ਕੀ ਹੋਇਆ ਤੈਨੂੰ ਚਾਹ ਪੀਣ ਨੂੰ? ਚਾਹ ਤਾਂ ਪੀਣ ਲੱਗੀ ਸੀ, ਗਲ ਚੜਾਤੀ। ਦੇ ਦੇ ਇਹਨੂੰ ਚਾਹ। ਕੀ ਕੰਮ ਕਰਤੇ? ਅੱਗੇ ਮੈਂ ਸਾਰੇ ਕੰਮ ਕਰਤੇ। ਕੰਮ ਕਰਨ ਨੂੰ ਪਹਾੜੋਂ ਪੱਥਰ ਲਿਆਂਦਾ, ਮਾਰ ਕੇ ਲੀਰ, ਮਾਰ ਕੇ ਮਾਂਜਾ ਵਿਹੜੇ 'ਚ। ਹੋਰ ਕੀ ਕਰਤਾ ਤੈਂ? ਥੱਕ ਗਈ ਸੀ ਮੈਂ, ਲੱਗੀ ਆਂ ਪੀਣ ਸੀ ਦੋ ਘੁੱਟਾਂ ਚਾਹ ਦੀਆਂ। ਚੱਲ ਉੱਥੇ ਰੋਟੀ ਫ- ਪੱਕ ਜੂਗੀ, ਫੜਾ ਦੂੰਗੀ ਮੈਂ। ਨਿਕਲ ਬਾਹਰੇ ਚੱਲ। ਸੱਚ ਗੱਲ ਸੁਣ ਮੇਰੀ, ਉਹ ਅੰਦਰ ਮੇਰੀ ਧੀ ਵਾਲਾ ਖੇਸ ਪਿਆ, ਤੈਅ ਮਾਰ ਕੇ ਚਾਦਰ ਸੈੱਟ ਕਰ ਦੇ। ਨਾ ਖੇਡਣ ਨੂੰ ਤੂੰ ਨਿਆਣੀ ਆ, ਕੀ ਕਰੀ ਜਾਨੀ ਆ? ਆ ਫੜਾ ਤੇਜ਼ ਕਰਕੇ ਤਾਈ ਕੋਲ ਲੱਸੀ ਲੈ ਕੇ ਆ।
ਓਹੋ, ਅੱਖ 'ਚ ਪਤਾ ਨਹੀਂ ਕੀ ਪੈ ਗਿਆ। ਤੜਕੇ ਆਂਦਾ ਕਦੋਂ ਨਾ, ਪਤਾ ਨਹੀਂ ਕੀ ਪੈ ਗਿਆ ਅੱਖ 'ਚ।
ਨਾ ਲੈਣ ਤੇ ਤੈਨੂੰ ਲੱਸੀ ਭੇਜਿਆ, ਤੂੰ ਆਹ ਸ਼ੀਸ਼ੇ ਮੂਹਰੇ ਕੀ ਸੁਰਮੇ ਪਾਉਣ ਲੱਗ ਰਹੀ ਆ ਤੜਕੇ? ਤੈਨੂੰ ਮੈਂ ਦਿੰਨੀ ਆ, ਪਤਾ ਨਹੀਂ ਤੇਰਾ ਮੈਂ ਤਪਾ ਲਿਆ ਤਾਂ ਨਿਕਲ ਜਾ, ਚੱਲ ਚੱਕ ਆਹ ਢੋਲੀ। ਕਿੱਥੋਂ ਲਹੂ ਪੀਤਾ ਮੇਰਾ, ਸਵੇਰੇ ਸਵੇਰੇ ਲੱਗ ਜਾਂਦੀ ਆ। ਦੋ ਮਿੰਟਾਂ 'ਚ ਆ ਜੀ ਲੱਸੀ ਲੈ ਕੇ। ਫਿਰ ਲੋਕ ਕਹਿੰਦੇ ਨੇ ਮਤਰੇਈਆਂ ਮਾਵਾਂ ਮਾੜੀਆਂ ਹੁੰਦੀਆਂ ਨੇ। ਐਡੀ ਢੀਠ ਹੋ ਰਹੀ ਐ, ਨੀ ਸੁਣਦੀ ਹੀ ਨਹੀਂ। ਕਿਹੜੇ ਵੇਲੇ ਉੱਠੀ ਐ, ਲੈ ਕਿੱਡਾ ਦਿਨ ਚੜਿਆ ਪਿਆ। ਫਿਰ ਅਗਲਾ ਕਹਿ ਦਿੰਦਾ ਮਾਵਾਂ ਨੂੰ ਕਿ ਮਤਰੇਈ ਮਤਰੇਈ ਹੁੰਦੀ ਆ, ਹੋਵੇ ਨਾ ਮਤਰੇਈ, ਨਾ ਅਕਲ ਨਾ ਮੌਤ ਇਹਨਾਂ ਨੂੰ। ਆਪਦੇ ਜੰਮੀ ਠੀਕ ਹੁੰਦੇ ਨੇ, ਬਗਾਨੇ ਸਾਹਮਣੇ ਔਖੇ ਨੇ ਬਥੇਰੇ।
ਮੰਮੀ, ਮਿਲੀ ਨਹੀਂ ਹੈਗੀ ਲੱਸੀ।
ਉਹ ਲੱਸੀ ਕਿਵੇਂ ਮਿਲੂ ਕਲਮੂਹੀ, ਜਦੋਂ ਅਗਲੇ ਦੇ ਮੱਥੇ ਲੱਗ ਗਈ ਤੂੰ ਜਾ ਕੇ। ਕਿਹੜੇ ਵੇਲੇ ਤੋਂ ਤੂੰ ਉੱਠੀ ਆ, ਕਿੱਡੇ ਦਿਨ ਚੜੇ, ਲੱਸੀ ਮਿਲ ਜੂ ਫਿਰ? ਹੈ ਜਦੋਂ ਤੜਕੇ ਉੱਠ ਕੇ ਤੂੰ ਮੇਰੇ ਮੱਥੇ ਲੱਗ ਜਾਣੀ ਆ, ਕੰਮ ਤਾਂ ਮੇਰਾ ਨਹੀਂ ਬਣਦਾ। ਅਗਲੇ ਦੀ ਕਿੱਥੋਂ ਮੈਸ ਮਿਲ ਗਈ ਹੋਣੀ ਤੜਕੀ ਵੀ ਤੈਨੂੰ ਪਾ ਦੂ ਅਗਲਾ ਲੱਸੀ। ਉੱਥੇ ਧਰ ਕੇ ਇੰਨੀ ਤੇ ਆਟਾ ਛਾਣ ਕੇ ਲਿਆ ਕੇ ਦੇ, ਰੋਟੀ ਪਕਾਉਣੀ ਆ ਮੈਂ। ਤੁਰ ਪਿਆ ਕਰ, ਐਂ ਤੁਰਦੀ ਆਂ ਜਿਵੇਂ ਪੈਰਾਂ 'ਚ ਜੂੜ ਪਾਇਆ ਹੁੰਦਾ। ਐ ਘਸਾ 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 ਤੁਰਦੀ ਆ ਚੱਪਲਾਂ ਨੂੰ। ਪੰਜਾਹ ਵਾਰੀ ਕਹਤਾ ਵੀ ਤੇਰੀ ਮਾਂ ਦਬਾਉਂਦੀ ਐ, ਪੈਸੇ ਤਾਂ ਸਾਡੇ ਹੀ ਲੱਗਦੇ ਨੇ।
ਦੀਦੀ, ਕੀ ਕਰਦੇ ਹੋ?
ਆਟਾ ਛਾਣਦੀ ਆ ਰੀਤ ਮੈਂ।
ਲਓ, ਮੈਂ ਛਾਣਦੀ ਹਾਂ।
ਨਹੀਂ ਨਹੀਂ, ਮੰਮੀ ਤੈਨੂੰ ਗਾਲਾਂ ਦੇਣਗੇ, ਮੈਂ ਹੀ ਛਾਣ ਦਿੰਦੀ ਹਾਂ।
ਦੀਦੀ, ਮੰਮਾ ਤਾਂ ਤੁਹਾਡੇ ਨਾਲ ਕੰਮ ਕਿਉਂ ਕਰਾਉਂਦੇ ਨੇ?
ਮੈਂ ਰੀਤ ਵੱਡੀ ਆ ਤਾਂ ਕਰਕੇ ਕਰਾਉਂਦੇ ਨੇ, ਜਦੋਂ ਤੂੰ ਵੀ ਵੱਡੀ ਹੋ ਗਈ ਨਾ, ਤੇਥੋਂ ਵੀ ਕਰਾਇਆ ਕਰਨਗੇ।
ਮੈਂ ਤਾਂ ਦੀਦੀ ਕਰਾਉਂਦੇ ਹੀ ਨਹੀਂ ਕੰਮ। ਦੀਦੀ, ਮੇਰਾ ਮਨ ਕਰਦਾ ਵੀ ਮੈਂ ਵੀ ਇਹੋ ਜਿਹੇ ਕੰਮ ਕਰਾਂ।
ਰੀਤ, ਤੇਰੇ ਕਰਮਾਂ 'ਚ ਤਾਂ ਐਸ਼ ਲਿਖੀ ਹੋਈ ਹੈ, ਤੂੰ ਐਸ਼ ਕਰ, ਜਦ ਤੂੰ ਵੱਡੀ ਹੋ ਗਈ ਉਦੋਂ ਕਰ ਲਿਆ ਕਰੀਂ ਕੰਮ, ਠੀਕ ਹੈ?
ਦੀਦੀ, ਤੁਸੀਂ ਛੇਤੀ ਛੇਤੀ ਕੰਮ ਕਰ ਲਓ, ਫਿਰ ਆਪਾਂ ਖੇਡਾਂਗੇ।
ਠੀਕ ਹੈ।
ਠੀਕ ਹੈ।
ਮੈਂ ਕੀ ਸਿਖਾਈ ਜਾਂਦੀ ਆ ਮੇਰੀ ਧੀ ਨੂੰ ਤੂੰ? ਕੀ ਕਰਦਾ ਨੀ ਤੂੰ ਪੁੱਤ, ਤੂੰ ਇੱਥੇ ਖੜਾ?
ਮੰਮਾ, ਮੈਂ ਦੀਦੀ ਨੂੰ ਕਹਿੰਦੀ ਸੀ ਵੀ ਆਪਾਂ ਖੇਡਾਂਗੇ।
ਕੋਈ ਨਾ ਪੁੱਤ, ਤੇਰੇ ਨਾਲ ਖੇਡਣ ਵਾਸਤੇ ਬਥੇਰੇ ਬੱਚੇ ਨੇ, ਜਿਹੜੇ ਮਰਜ਼ੀ ਨਾਲ ਖੇਡ ਲੈ, ਸਾਰੇ ਖੇਡਣਗੇ। ਜਾ ਮੇਰੀ ਧੀ, ਜਾ ਕੇ ਬਿਸਕੁਟ ਖਾ ਲੈ, ਜਿਹੜਾ ਚੀਜ਼ ਨੂੰ ਮਨ ਕਰਦਾ ਜਾ ਕੇ ਖਾ ਉੱਥੇ। ਚਲੋ, ਗਿੱਟੇ ਵੱਢ ਦੂੰ ਤੇਰੇ ਮੈਂ ਜੇ ਏਦੂ ਬਾਅਦ ਮੇਰੀ ਧੀ ਕੋਲ ਖੜੀ ਮਿਲ ਗਈ ਤੂੰ। ਸਾਰਾ ਦਿਨ ਤਾਂ ਉਹਨੂੰ ਸਿਖਾਉਂਦੀ ਹੀ ਰਹਿਣੀ ਹੈ ਚੌਵੀ ਘੰਟੇ। ਮੇਰੇ ਮੂਹਰੇ ਬੋਲਣ ਲਾ ਦੇਂਗੀ ਉਹਨੂੰ, ਜਿਹੋ ਜਿਹੀ ਤੇਰੀ ਜ਼ਬਾਨ ਲੱਗੀ ਹੋਈ ਉਹੋ ਜਿਹੀ ਉਹਦੀ ਲਾ ਦੇਂਗੀ ਤੂੰ। ਆਟਾ ਛਾਣ ਕੇ ਉੱਥੇ ਧਰਿਆ ਸੈਲਫ ਤੇ, ਮੈਂ ਪਿੰਡੇ ਪਾਣੀ ਪਾਇਆ ਮਾ।
ਰੀਤ, ਕੀ ਕਰਦੀ ਆਂ ਤੂੰ?
ਦੀਦੀ, ਸਕੂਲ ਦਾ ਕੰਮ ਕਰਦੀ ਸੀ।
ਮੈਂ ਕਰਾਂ ਤੇਰਾ ਕੰਮ? ਮੇਰਾ ਬਾਹਲਾ ਜੀ ਕਰਦਾ ਹੋਮਵਰਕ ਕਰਨ ਨੂੰ।
ਕਰਦੇ ਦੀਦੀ, ਮੈਨੂੰ ਤਾਂ ਵਧੀਆ ਗਾ। ਦੀਦੀ, ਇੱਕ ਗੱਲ ਪੁੱਛਾਂ?
ਹਾਂਜੀ।
ਤੁਸੀਂ ਬਾਹਰ ਕਿਉਂ ਪੈਂਦੇ, ਅੰਦਰ ਕਿਉਂ ਨਹੀਂ ਪੈਂਦੇ ਏਸੀ ਦੇ ਵਿੱਚ?
ਹਮ, ਉਹ ਤਾਂ ਨਾ ਮੈਨੂੰ ਏਸੀ 'ਚ ਠੰਡ ਲੱਗਦੀ ਆ, ਤਾਂ ਕਰਕੇ ਮੈਂ ਬਾਹਰੇ ਪੈ ਜਾਂਦੀ ਆ।
ਦੀਦੀ, ਮੈਂ ਕੱਲ ਮੰਮਾ ਨੂੰ ਪੁੱਛਿਆ ਸੀ ਵੀ ਮੈਂ ਦੀਦੀ ਕੋਲ ਪੈ ਜਾ, ਪਰ ਮੰਮਾ ਕਹਿੰਦੇ ਵੀ ਤੂੰ ਉੱਥੇ ਨਾ ਪਈ, ਉੱਥੇ ਮੱਛਰ ਵਾਲਾ ਤੇ ਤੁਹਾਡੇ ਨਹੀਂ ਮੱਛਰ ਲੜਦਾ ਫਿਰ?
ਨਾ ਨਾ ਰੀਤ, ਮੇਰੇ ਨੀ ਮੱਛਰ ਲੜਦਾ, ਮੈਥੋਂ ਤਾਂ ਮੱਛਰ ਡਰਦਾ।
ਦੀਦੀ, ਤੁਸੀਂ ਮੱਛਰ ਡਰਦਾ ਗਾ, ਫਿਰ ਤੁਸੀਂ ਸ਼ੇਰ ਵੀ ਡਰਦਾ ਹੋਊਗਾ, ਤੁਸੀਂ ਤਾਂ ਬਹੁਤ ਤਾਕਤਵਰ ਹੋ।
ਹਾਂ ਹਾਂ ਰੀਤ, ਮੈਥੋਂ ਤਾਂ ਮੱਛਰ ਵੀ ਡਰਦੇ ਆ, ਮੱਖੀਆਂ ਵੀ ਡਰਦੀਆਂ ਨੇ, ਪਰਿੰਦਾਂ ਵੀ ਡਰਦੀਆਂ ਨੇ, ਸਾਰੇ ਹੀ ਡਰਦੇ ਨੇ ਮੈਥੋਂ ਤਾਂ। ਮੈਂ ਤਾਂ ਬਹੁਤ ਦਲੇਰ ਕੁੜੀ ਆ।
ਦੀਦੀ, ਤੁਸੀਂ ਮੇਰਾ ਕੰਮ ਕਰ ਦਿਓ, ਮੈਂ ਖੇਡ ਲਾਂ?
ਹਾਂ ਹਾਂ ਰੀਤ, ਖੇਡ ਲੈ ਤੂੰ, ਮੈਂ ਕਰ ਦਿੰਦੀ ਆ।
ਠੀਕ ਹੈ।
ਮੈਂ ਹੁਣ ਇਹ ਭੋਲੀ ਨੂੰ ਕੀ ਦੱਸਾਂ ਵੀ ਜਿਨ੍ਹਾਂ ਦੀਆਂ ਮਾਵਾਂ ਨਹੀਂ ਹੁੰਦੀਆਂ, ਉਹਨਾਂ ਨੂੰ ਤਾਂ ਇਹ ਮੱਛਰ ਮੱਖੀਆਂ ਦੇ ਦੁੱਖ ਜਮਾਂ ਮਾਮੂਲੀ ਜਿਹੇ ਲੱਗਦੇ ਨੇ। ਮਾਵਾਂ ਦੇ ਦੁੱਖ ਹੀ ਪਹਾੜਾਂ ਵਰਗੇ ਹੁੰਦੇ ਨੇ। ਜੇ ਸਾਨੂੰ ਕੋਈ ਪੁੱਛੇ ਤੁਹਾਨੂੰ ਕੀ ਚਾਹੀਦਾ, ਤਾਂ ਅਸੀਂ ਮਾਂ ਹੀ ਮੰਗਾਂਗੇ। ਮਾਵਾਂ ਦੇ ਪਿਆਰ ਨੂੰ ਜਮਾਂ ਤਰਸੇ ਪਏ ਆ।
ਨਾ ਤੈਨੂੰ ਕਿੰਨੇ ਵਾਰੀ ਕਿਹਾ ਵੀ ਨਾ ਚੱਕਿਆ ਕਰ ਕਿਤਾਬਾਂ, ਨਾ ਚੱਕਿਆ ਕਰ, ਤੂੰ ਫੇਰ ਨਹੀਂ ਚੱਕਣੋਂ ਹਟਦੀ।
ਮੰਮੀ, ਇਹਨਾਂ ਨੂੰ ਸੁੱਟੋ ਨਾ, ਇਹ ਕਿਤਾਬਾਂ।
ਕਿਉਂ ਸੁੱਟਣ ਨੂੰ ਕੀ ਵਿਆਹੀਆਂ ਹੁੰਦੀਆਂ ਨੇ ਤਾਂ ਕੁਛ ਲੜਦਾ ਇਹਨਾਂ ਦੇ?
ਨਹੀਂ ਮੰਮੀ, ਇਹ ਰੀਤ ਦੀਆਂ ਨੇ, ਮੇਰੀਆਂ ਨਹੀਂ ਹੈਗੀਆਂ।
ਅੱਛਾ, ਮੇਰੀ ਰੀਤ ਦੀਆਂ ਨੇ ਇਹ। ਨਾ ਫਿਰ ਤੂੰ ਚੱਕ ਕੇ ਕੀ ਕਰਦੀ ਆ ਇਹਨਾਂ ਨੂੰ? ਹੈਂ?
ਮੰਮੀ, ਉਹਨੇ ਮੈਨੂੰ ਕਿਹਾ ਸੀ ਵੀ ਮੇਰਾ ਹੋਮਵਰਕ ਕਰ ਦੇ, ਮੈਂ ਉਹ ਕਰਦੀ ਸੀ।
ਆ ਕਰਦੀ ਆ ਤੂੰ, ਆਪਦੇ ਤਾਂ ਹੁੰਦੇ ਨਹੀਂ ਤੇਥੋਂ ਕੰਮ ਜਿਹੜੇ ਹੈਗੇ ਨੇ। ਮੇਰੀ ਧੀ ਨੂੰ ਵਿਗਾੜੀ ਜਾਂਦੀ ਐ। ਮੈਂ ਜਾਣਦੀ ਆ ਤੇਰੀਆਂ ਕਤੀਤਾਂ ਨੂੰ, ਤੈਨੂੰ ਆਏ ਆ ਵੀ ਜੇ ਮੈਂ ਕੰਮ ਕਰਦਾ ਨਹੀਂ ਉਹਦਾ, ਵੀ ਜੇ ਉਹਨੇ ਕੀਤਾ ਤਾਂ ਚਾਰ ਅੱਖਰ ਪੜ੍ਹ ਲੂਗੀ ਤੇ ਕਿਤੇ ਨੌਕਰੀ ਤੇ ਨਾ ਲੱਗ ਜੇ। ਖੜੀ ਹੋ ਚੱਲ, ਉਧਰ ਰਹਿੰਦੇ ਨੇ ਕੱਪੜੇ ਹਜੇ, ਉਹ ਧੋ ਸਾਰੇ, ਨਹਾ ਕੇ ਹਟਿਆ ਸਾਰੇ ਜਾਣੇ। ਰੀਤ ਨੂੰ ਵੀ ਮੈਂ ਸਮਝਾਉਣੀ ਆ, ਉਹ ਵੀ ਪਤਾ ਨਹੀਂ ਇਹ ਤੋਂ ਕੀ ਮੰਗਦੀ ਰਹਿੰਦੀ ਹੈ ਇਹਦੇ ਕੋਲੇ, ਕਲਮੋਹੀ ਕੋਲੇ, ਵੀ ਤੇਰਾ ਪੁੱਤ ਕੰਮ ਤੂੰ ਆਪ ਕਰ, ਪੜ੍ਹ ਕੇ ਤੂੰ ਨੌਕਰੀ ਲੱਗ, ਇੰਨੀਆਂ ਤੇ ਸਾਨੂੰ ਆਸਾਂ ਨੇ ਤੇਰੇ ਤੇ। ਲੈ ਚੂਰੀ ਤਾਂ ਕੁੱਟੀ ਗਈ, ਹੁਣ ਮੈਂ ਪਿੰਨੀਆਂ ਬਣਾ ਦਾਂ।
ਆ ਹੋ ਗਈ ਮੇਰੀ, ਆ ਹੋ ਗਈ ਰੀਤ ਦੇ ਪਾਪਾ ਦੀ, ਆ ਹੋ ਗਈ ਵੱਡੀ ਰੀਤ ਦੀ। ਲੈ ਹੁਣ ਮੇਰੀ ਚਿੜੀ ਨੂੰ ਬੋਲ ਮਾਰਦੀ ਆ, ਖਾ ਲੂਗੀ ਗਰਮ ਗਰਮ।
ਹਾਏ ਚੂਰੀ, ਚੂਰੀ ਕੁੱਟੀ ਪਈ ਹੈ।
ਇਹ ਕੀ ਕਰਦੀ ਐ?
ਮੰਮੀ, ਮੈਂ ਵੀ ਚੂਰੀ ਖਾਣੀ ਆ, ਮੈਨੂੰ ਬਹੁਤ ਭੁੱਖ ਲੱਗੀ ਆ।
ਇੱਕ ਗੱਲ ਸੁਣ ਲੈ ਮੇਰੀ, ਪਹਿਲੀ ਗੱਲ ਤਾਂ ਮੈਂ ਤੇਰੀ ਮੰਮੀ ਨਹੀਂ ਹੈਗੀ। ਜੇ ਇਹ ਤੋਂ ਬਾਅਦ ਮੈਨੂੰ ਮੰਮੀ ਕਿਹਾ ਨਾ, ਤੇਰੀ ਜੀਭ ਵੱਢ ਦੂੰਗੀ। ਤੇ ਨਾਲੇ ਦੂਜੀ ਗੱਲ ਆ, ਪਿੰਨੀਆਂ ਕਿੰਨੀਆਂ ਨੇ?
ਮੰਮੀ, ਪਿੰਨੀਆਂ ਤਾਂ ਤਿੰਨ ਨੇ।
ਫੇਰ ਤਿੰਨਾਂ ਦਾ ਮਤਲਬ ਕੀ? ਇੱਕ ਰੀਤ ਦੇ ਪਾਪਾ ਦੀ, ਇੱਕ ਰੀਤ ਦੀ ਤੇ ਇੱਕ ਮੇਰੀ। ਤੇਰੀ ਚੂਰੀ ਤਾਂ ਹੈ ਨਹੀਂ।
ਪਰ ਮੰਮਾ, ਮੈਂ ਵੀ ਤਾਂ ਚੂਰੀ ਖਾਣੀ ਆ, ਮੇਰੇ ਮੰਮਾ ਤਾਂ ਮੈਨੂੰ ਉਹਦੀ ਚੂਰੀ ਕੁੱਟ ਕੇ ਦੇ ਦਿੰਦੇ ਸੀ।
ਫਿਰ ਤੂੰ ਮੰਮਾ ਕੋਲ ਹੀ ਜਾ, ਠੀਕ ਹੈ? ਉਹਦੇ ਕੋਲ ਹੀ ਖਾ ਲੈ ਚੂਰੀਆਂ। ਨਿਕਲ ਜਾ ਲੈ। ਸਾਡੇ ਵਾਸਤੇ ਕੁੱਟੀ ਆ ਇਹ। ਏਦੂ ਬਾਅਦ ਬਿਨਾਂ ਪੁੱਛੇ ਕਿਸੇ ਚੀਜ਼ ਨੂੰ ਹੱਥ ਨਾ ਲਾ ਦੀ, ਹੱਥ ਤੋੜ ਦੂੰ। ਮੇਰਾ ਸੋਹਣਾ ਪੁੱਤ ਟੀਵੀ ਦੇਖੀ ਜਾਂਦਾ। ਲੈ ਪੁੱਤ, ਤੈਨੂੰ ਗਰਮ ਗਰਮ ਦੇਸੀ ਘਿਓ 'ਚ ਗੁੜ ਪਾ ਕੇ ਚੂਰੀ ਕੁੱਟ ਕੇ ਲਿਆਂਦੀ ਆ। ਸਾਰੀ ਪਿੰਨੀ ਖਾ ਜੀ, ਠੀਕ ਹੈ? ਜੇ ਹੋਰ ਖਾਣੀ ਹੋਈ ਤਾਂ ਫਿਰ ਉਹ ਵੀ ਖਾ ਲਈ। ਦੋ ਪਿੰਨੀਆਂ ਹੋਰ ਪਈਆਂ ਨੇ ਮੇਰੀ ਤੇ ਤੇਰੇ ਡੈਡੀ ਦੀ, ਠੀਕ ਆ? ਖਾਣਾ ਖਾ ਲੈ ਜਲਦੀ ਪੁੱਤ, ਫੇਰ ਹੀ ਤਕੜਾ ਹੋਵੇਂਗਾ ਦੇਸੀ ਘਿਓ ਦੀਆਂ ਚੂਰੀਆਂ ਖਾ ਕੇ, ਠੀਕ ਆ?
ਦੀਦੀ, ਕੀ ਹੋ ਗਿਆ? ਦੀਦੀ, ਕੀ ਹੋ ਗਿਆ?
ਹਾਂਜੀ। ਕੁਛ ਨਹੀਂ ਰੀਤ, ਤਾਂ ਮੈਂ ਉੱਕੜ ਕੇ ਡਿੱਗ ਗਈ ਸੀ।
ਤੁਸੀਂ ਚੂਰੀ ਖਾ ਲਈ?
ਹਾਂ ਰੀਤ, ਮੈਂ ਤਾਂ ਖਾ ਲਈ, ਮੈਂ ਤਾਂ ਢਿੱਡ ਭਰਿਆ ਪਿਆ ਚੂਰੀ ਖਾ ਕੇ।
ਦੀਦੀ, ਮੇਰੇ ਤੋਂ ਖਾਧੀ ਨਹੀਂ ਆਂਦੀ ਚੂਰੀ, ਤੁਸੀਂ ਖਾ ਲਓ ਇੰਨੀ ਕੁ।
ਰੀਤ, ਊਂ ਤਾਂ ਮੇਰਾ ਢਿੱਡ ਭਰਿਆ ਪਿਆ, ਪਰ ਜੇ ਤੂੰ ਕਹਿੰਨੀ ਆ ਚੱਲ ਥੋੜੀ ਜਿਹੀ ਖਾ ਲੈਂਦੀ ਆ।
ਖੜ ਜਾਣੀ, ਤੂੰ ਮੇਰੀ ਜਵਾਕੜੀ ਦੇ ਹੱਥ ਚੋਂ ਖੋ ਕੇ ਚੂਰੀ ਖਾਨੀ ਆ ਤੂੰ।